ਜਿਲਾ ਤਰਨ ਤਾਰਨ ਦੇ ਪਿੰਡ ਪਹੂਵਿੰਡ ਵਿੱਚ ਬੱਚਾ ਕਿਡਨੈਪਿੰਗ ਦਾ ਮਾਮਲਾ ਆਇਆ ਸਾਹਮਣੇ। ਪੁਲਿਸ ਦੀ ਢਿੱਲੀ ਕਾਰਗੁਜਾਰੀ ਨੂੰ ਦੇਖ ਪਰਿਵਾਰ ਵਾਲਿਆਂ ਨੇ ਲਾਇਆ ਭਿੱਖੀਵਿੰਡ ਚੌਂਕ ਵਿੱਚ ਧਰਨਾ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਵਾਲਮੀਕ ਸ਼ਕਤੀ ਜਿੰਦਾਬਾਦ, ਵਾਲਮੀਕ ਸ਼ਕਤੀ ਜਿੰਦਾਬਾਦ, ਵਾਲਮੀਕ ਚੌਕ ਜਿੰਦਾਬਾਦ, ਵਾਲਮੀਕ ਚੌਕ।
ਕੀ ਨਾਂ ਜੀ ਵੀਰ ਜੀ?
ਨਰਵੈਲ ਸਿੰਘ ਹੈ ਜੀ ਮੇਰਾ।
ਪਿੰਡ ਕਿਹੜਾ ਜੀ?
ਮੇਰਾ ਪਿੰਡ ਪਹੂਵਿੰਡ ਸਾਹਿਬ ਜੀ।
ਅੱਜ ਭਿੱਖੀਵਿੰਡ ਚੌਂਕ 'ਚ ਧਰਨਾ ਦੇਣ ਡਿਆ ਜੀ, ਕਿਹਦੇ ਸਬੰਧ 'ਚ?
ਇਹ ਸਾਡਾ ਜੀ ਬੱਚਾ ਪਿੰਡ ਪਹੂਵਿੰਡ ਤੋਂ ਤਿੰਨ ਤਰੀਕ ਤੋਂ ਚੁੱਕਿਆ ਗਿਆ, ਜਿਸ ਦਾ ਅੱਜ ਤੱਕ ਕੋਈ ਪਤਾ ਨਹੀਂ ਲੱਗ ਰਿਹਾ ਜੀ। ਅਸੀਂ ਐਸਐਚਓ ਭਿੱਖੀਵਿੰਡ ਦਰਖਾਸਤ ਦੇ ਚੁੱਕੇ ਹਾਂ ਜੀ, ਡੀਐਸਪੀ ਭਿੱਖੀਵਿੰਡ ਦਰਖਾਸਤ ਦੇ ਚੁੱਕੇ ਹਾਂ, ਐਸਐਸਪੀ ਸਾਹਿਬ ਨੂੰ ਦਰਖਾਸਤ ਦੇ ਚੁੱਕੇ, ਬਾਲ ਵਿਕਾਸ ਦਫ਼ਤਰੇ ਦਰਖਾਸਤ ਦੇ ਚੁੱਕੇ ਹਾਂ। ਡੀਸੀ ਸਾਹਿਬ ਤੋਂ ਸਾਨੂੰ ਫੋਨ ਕਰਕੇ ਸਾਡੇ ਸਾਰੇ ਪਰਿਵਾਰ ਨੂੰ ਸੱਦਿਆ ਗਿਆ ਜੀ। ਉੱਥੇ ਸਾਡੇ ਸਾਰੇ ਆਧਾਰ ਕਾਰਡ ਇਹਨਾਂ ਪਰਿਵਾਰ ਦੇ ਲਏ ਆ। ਉੱਥੋਂ ਵੀ ਜਿਹੜੀ ਰਿਪੋਰਟ ਹੈ ਜੀ ਇਹਨਾਂ ਕੋਲ ਥੱਲੇ ਆ ਚੁੱਕੀ ਆ। ਉਹਦੇ ਤਹਿਤ ਵੀ ਅੱਜ ਤੱਕ ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਲੱਗਾ ਜੀ ਸਾਡਾ ਬੱਚਾ ਕੌਣ ਲੈ ਗਿਆ, ਕਿਸ ਤਰ੍ਹਾਂ ਲੈ ਗਿਆ। ਜੋ ਇਹਨਾਂ ਨੂੰ ਸ਼ੱਕ ਸੀਗਾ ਉਹ ਪੁਲਿਸ ਨੇ ਆਪਣਾ ਇੱਕ ਮਹੀਨੇ 'ਚ ਕੱਢ ਲਿਆ ਜੀ। ਉਹਦੇ ਤਹਿਤ ਜੇ ਬੱਚਾ ਆਪਦੇ ਸ਼ੱਕ ਦੇ ਤੌਰ ਤੇ ਇਹਨਾਂ ਨੂੰ ਨਹੀਂ ਪਤਾ ਲੱਗਾ ਤੇ ਫਿਰ ਸਾਡਾ ਬੱਚਾ ਪਿੰਡ ਤੋਂ ਚੁੱਕਿਆ ਗਿਆ ਜੀ।
ਸੀਸੀਟੀਵੀ ਕੋਈ ਫੁਟੇਜ ਸਾਹਮਣੇ ਆਈ ਹੈ?
ਦੋ ਫੋਟੋਆਂ ਸਰ ਜੀ ਇਹਨਾਂ ਨੂੰ ਸੀਸੀਟੀਵੀ ਦੀਆਂ ਦਿੱਤੀਆਂ ਤੇ ਇਹਨਾਂ ਨੇ ਅੱਗੋਂ ਸਾਨੂੰ ਕਹਿੰਦੇ ਜੀ ਉਹ ਕਲੀਅਰ ਨਹੀਂ ਹੁੰਦੀਆਂ।
ਕਿਉਂ ਤੁਸੀਂ ਦਿੱਤੀਆਂ ਕਢਾ ਕੇ ਕਿ ਇਹਨਾਂ ਇਹਨਾਂ ਨੇ ਨਹੀਂ ਕਢਾਈਆਂ?
ਅਸੀਂ ਕਢਾਈਆਂ ਨੇ। ਇਹ ਨਾਲ ਗਏ, ਨਾਲ ਗਏ ਜੀ, ਐਸਐਚਓ ਸਾਹਿਬ ਖੁਦ ਨਾਲ ਗਏ ਆ। ਇੱਕ ਫੋਟੋ ਮੈਂ ਇਹਨਾਂ ਨੂੰ ਆਪ ਕਢਾ ਕੇ ਦਿੱਤੀ ਆ, ਕੱਢ ਕੇ ਦਿੱਤੀ ਆ। ਇੱਕ ਇਹ ਨਾਲ ਗਏ ਜੀ, ਜਿਹਦੇ ਵਿੱਚ ਵੀਡੀਓ ਦੇ ਵਿੱਚ ਐਸਐਚਓ ਸਾਹਿਬ ਨੇ ਖੁਦ ਵੇਖਿਆ ਜੀ ਕਿ ਸਾਡਾ ਬੱਚਾ ਮੋਟਰਸਾਈਕਲ ਦੇ ਵਿੱਚ ਲਾਲ ਟੀ-ਸ਼ਰਟ ਪਾ ਕੇ।
ਜਿਹੜੇ- ਜਿਹੜੀ ਸੀਸੀਟੀਵੀ ਜੋ ਫੁਟੇਜ 'ਚ ਮੋਟਰਸਾਈਕਲ ਵਰਤੇ ਗਿਆ, ਕੀ ਉਹਨਾਂ ਦੀ ਪੰਜਾਬ ਪੁਲਿਸ ਵੱਲੋਂ ਪਛਾਣ ਕੀਤੀ ਗਈ ਕਿ ਨਹੀਂ ਹੈ ਜੀ? ਕੀ ਮੰਗ ਕਰਦੇ ਜੇ ਤੁਸੀਂ ਹੁਣ?
ਮੰਗ ਇਹੋ ਹੀ ਕਰਦੇ ਆ ਜੀ, ਵੇਖੋ ਪ੍ਰਸ਼ਾਸਨ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਇਮਾਨਦਾਰੀ ਨਾਲ ਇਸ ਚੀਜ਼ ਨੂੰ ਲੈ ਕੇ, ਇੱਕ ਸੀਰੀਅਸ ਮੈਟਰ ਨੂੰ ਲੈ ਕੇ ਇਸ ਚੀਜ਼ ਤੇ ਸਖਤ ਤੋਂ ਸਖਤ ਕਾਰਵਾਈ ਤੇ ਰਾਤੋਂ ਦਿਨ ਨਾ ਚੜਨ ਦੇਣ ਜੀ ਕਿ ਸਾਡਾ ਬੱਚਾ ਚੌਵੀਆਂ ਘੰਟੇ ਦੇ ਅੰਦਰ ਇਹਨਾਂ ਨੂੰ ਚਾਹੀਦਾ ਵਾ ਜੀ। ਧਮਕੀਆਂ ਸਰ ਪ੍ਰਸ਼ਾਸਨ ਇਹ ਦੇ ਰਿਹਾ ਜੀ ਕਿ ਇਹਨਾਂ ਤੇ ਜੇ ਨਹੀਂ ਹਟਦੇ ਇਹਨਾਂ ਦੀ ਵੀਡੀਓ ਬਣਾਓ ਤੇ ਇਹਨਾਂ ਦੇ ਪਰਚੇ ਦਿਓ ਜੀ। ਅਸੀਂ ਬਹੁਤ ਧੰਨਵਾਦ ਕਰਾਂਗੇ ਜੀ ਪ੍ਰਸ਼ਾਸਨ ਦਾ। ਇੱਕ ਅਸੀਂ ਇੱਕ ਇਨਸਾਫ ਦੇ ਤੌਰ ਤੇ ਧਰਨਾ ਦਿੱਤਾ ਤੇ ਜੇ ਇਹਨਾਂ ਸਾਡੇ ਤੇ ਪਰਚੇ ਕਰਨੇ ਜੀ ਸਦਕੇ ਕਰਨ ਜੀ, ਸਾਨੂੰ ਪਰਚਿਆਂ ਦਾ ਕੋਈ ਡਰ ਨਹੀਂ। ਇੱਥੇ ਹੀ ਕਰਨਾ, ਇੱਥੋਂ ਹੀ ਸਾਨੂੰ ਜੇਲ੍ਹ ਭੇਜ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ ਗਾ। ਜਿੰਨੇ ਮੇਰੇ ਭਰਾ ਮੇਰੇ ਵਾਲਮੀਕ ਸੰਸਥਾ ਤੋਂ ਮੇਰੇ ਆਏ ਆ ਜੀ, ਜੋ ਮੇਰੇ ਪਿੰਡ ਤੋਂ ਆਏ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ ਤੇ ਸਾਰਿਆਂ ਦੇ ਪਰਚੇ ਦੇਣ ਅਸੀਂ ਸਾਰੇ ਜਾਣ ਨੂੰ ਤਿਆਰ ਹਾਂ ਜੀ, ਕੋਈ ਚੱਕਰ ਨਹੀਂ ਜੀ, ਸਾਨੂੰ ਮਾਰੇ ਇਸ ਗੱਲ ਦਾ ਕੋਈ ਡਰ ਨਹੀਂ ਗਾ ਜੀ।
ਜੀ ਜਿਹੜਾ ਅੱਜ ਧਰਨਾ ਲਗਾਇਆ ਗਿਆ?
ਮੈਂ ਜੀ ਗੁਰਭੇਜ ਸਿੰਘ ਗੋਪਾਲਾ, ਸਪੋਰਟਸ ਸੈੱਲ ਦਾ ਚੇਅਰਮੈਨ ਪੰਜਾਬ।
ਤੇ ਧਰਨਾ ਕਾਹਦੀ ਗੱਲੋਂ ਲਾਇਆ ਗਿਆ ਜੀ?
ਇਹ ਜੀ ਇਹ ਮੁੰਡਾ ਤਿੰਨ ਤਰੀਕ ਦਾ ਚੁੱਕਿਆ ਗਿਆ ਪਿੰਡੋਂ, ਪਿੰਡ ਪਹੂਵਿੰਡ, ਤੇ ਪੁਲਿਸ ਪ੍ਰਸ਼ਾਸਨ ਕੋਈ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ ਤੇ ਇਹਨਾਂ ਨੂੰ ਸਗੋਂ ਪੁੱਛਦੇ ਆ ਵੀ ਕੀ ਮਸਲਾ ਹੱਲ ਹੋਇਆ ਤੁਹਾਡਾ, ਤੇ ਪਰ ਕੋਈ ਮਸਲਾ ਹੱਲ ਨਹੀਂ। ਇਹਨਾਂ ਨੂੰ ਪੁੱਛਣਾ ਚਾਹੀਦਾ ਪੁਲਿਸ ਨੂੰ, ਪਰ ਇਹ ਉਹਨਾਂ ਨੂੰ ਪੁੱਛਦੇ ਆ ਵੀ ਕੀ ਮਸਲਾ ਹੱਲ ਤੁਹਾਡਾ। ਇਹਨਾਂ ਨੇ ਫੋਟੋਆਂ ਵੀ ਦਿੱਤੀਆਂ ਹੋਈਆਂ ਕੈਮਰੇ 'ਚ ਕਢਾ ਕੇ, ਇਹਨਾਂ ਘਰ ਵਾਲਿਆਂ ਕਢਾ ਦਿੱਤੀਆਂ, ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਇੱਕ ਮਹੀਨਾ ਹੋ ਗਿਆ ਜੀ ਅੱਜ।
ਕੀ ਮੰਗ ਕਰਦੇ ਤੁਸੀਂ?
ਅਸੀਂ ਇਨਸਾਫ ਦਿਵਾਉਣ ਦੀ ਮੰਗ ਕਰਦੇ ਹਾਂ ਵੀ ਚਲੋ ਉਹਨਾਂ ਵਿਚਾਰੇ ਗਰੀਬਾਂ ਦਾ ਬੱਚਾ ਮਿਲ ਜੇ ਉਹਨਾਂ ਨੂੰ, ਇਹ ਪ੍ਰਸ਼ਾਸਨ ਕਰੇ, ਕਾਰਵਾਈ ਕਰੇ ਉਹਨਾਂ ਤੇ।
ਤੇ ਜਿਹੜੇ ਇਹ ਧਰਨਾ ਲਗਾਇਆ ਗਿਆ, ਲੋਕ ਖੱਜਲ ਖਰਾਬ ਹੋ ਰਹੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਇਹ ਜੀ ਹੁਣ ਤੁਹਾਨੂੰ ਪਤਾ ਹੀ ਆ ਜੀ, ਬੇਟਾ ਉਹਨਾਂ ਦਾ ਗਵਾਚਾ, ਉਹਨਾਂ ਨੇ ਫਿਰ ਖੱਜਲ ਖੁਆਰੀ ਤੇ ਉਹ ਆਪ- ਫਿਰ ਪੰਜਾਬ ਪੁਲਿਸ ਹੀ ਕਰਵਾ ਰਹੀ ਆ ਵੀ ਜੇ ਪਹਿਲਾਂ ਉਹਨਾਂ ਨੂੰ ਇਨਸਾਫ ਮਿਲਿਆ ਤੇ ਨਾ ਖੱਜਲ ਖਰਾਬ ਹੋਣ ਇਹ।
ਤੇ ਪੁਲਿਸ ਨੇ ਕੋਈ ਇਨਸਾਫ ਨਹੀਂ ਦਿੱਤਾ ਇੱਕ ਮਹੀਨਾ ਹੋ ਚੁੱਕਾ?
ਨਾ, ਕੋਈ ਇਨਸਾਫ ਨਹੀਂ ਦਿੱਤਾ ਨਾ, ਇੱਕ ਘਰ ਇੱਕ ਬੰਦਾ ਵੀ ਨਹੀਂ ਨਾ ਗ੍ਰਿਫਤਾਰ ਕੀਤਾ।
ਕੋਈ ਕੈਮਰੇ ਕੋ- ਕੋਈ ਚੈੱਕ ਕੀਤੇ ਉਹਨਾਂ ਨੇ?
ਕੋਈ ਨਹੀਂ ਇਹਨਾਂ ਚੈੱਕ ਕੀਤਾ, ਉਹਨਾਂ ਘਰ ਆ ਚੈੱਕ ਕੀਤੇ ਆ ਸਿਰਫ, ਉਹ ਵੀ ਫੋਟੋਆਂ ਉਹਨਾਂ ਨੇ ਕਢਾ ਕੇ ਇਹਨਾਂ ਨੂੰ ਦਿੱਤੀਆਂ ਆ ਜੀ।
ਕੁਝ ਮੈਂ ਉਹਨਾਂ ਪੁੱਛਿਆ ਆਧਾਰ ਕਾਰਡ ਚੈੱਕ।
ਹਾਂਜੀ।
ਜਦੋਂ ਬੱਚਾ ਗੁੰਮ ਹੋਇਆ, ਉਸੇ ਵੇਲੇ ਜਿਹੜੇ ਆਲੇ ਦੁਆਲੇ ਦੇ ਸਾਰੇ ਕੈਮਰੇ ਆ, ਉਹ ਚੈੱਕ ਕੀਤੇ ਆ।
ਹਾਂਜੀ,
ਮਤਲਬ ਜਿਹੜਾ ਰੋਡ ਤੇ ਗਿਆ ਆਪਣੇ ਸਾਰੇ ਰੋਡ ਤੇ ਚੈੱਕ ਕੀਤਾ, ਅੱਗੇ ਨਹੀਂ ਕਿਤੇ ਲੱਭਾ।
ਹਾਂਜੀ।
ਪ੍ਰਧਾਨ ਜੀ ਹੋਣਾਂ ਨਾਲ ਨਰਾਇਣ ਸਿੰਘ ਹੋਣਾਂ ਨਾਲ ਸਾਡੀ ਅ, ਗੱਲਬਾਤ ਹੋ ਗਈ ਹੈ ਤੇ ਜਿਹੜਾ ਬੱਚੇ ਦਾ ਮੈਟਰ ਹੈ ਵਾਕਈ ਸੀਰੀਅਸ ਹੈ ਤੇ ਉਹਦੇ ਵਿੱਚ ਅਸੀਂ ਪਹਿਲਾਂ ਵੀ ਬਹੁਤ ਮਿਹਨਤ ਕੀਤੀ ਹੈ ਤੇ ਹੁਣ ਵੀ ਇਹਨਾਂ ਨੇ ਜੋ ਇਹਨਾਂ ਨਾਲ ਗੱਲਬਾਤ ਹੋਈ ਹੈ, ਸਾਨੂੰ ਕੋਈ ਅ, ਜਿਹੜੀਆਂ ਗੱਲਾਂ ਪਹਿਲਾਂ ਨਹੀਂ ਸੀ ਸਾਡੇ ਸਾਹਮਣੇ ਆਈਆਂ, ਠੀਕ ਹੈ, ਉਹ ਅਸੀਂ ਜਲਦੀ ਹੀ ਦੋ ਚਾਰ ਦਿਨ ਦੇ ਵਿੱਚ ਵਿੱਚ ਹੀ ਜਿਹੜੇ ਵੀ ਕੋਈ ਬੰਦੇ ਇਹੋ ਜਿਹੇ ਸਾਨੂੰ ਅ, ਕਰਕੇ ਰਾਉਂਡ ਅਪ ਉਹਨਾਂ ਨੂੰ, ਤੇ ਅਸੀਂ ਛੇਤੀ ਹੀ ਜਿਹੜਾ ਵਾ ਇਸ ਰਿਜ਼ਲਟ ਤੇ ਪਹੁੰਚਾਂਗੇ ਤੇ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ, ਅਸੀਂ ਛੇਤੀ ਹੀ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।